ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਦੂਸਰੇ ਵਲੌਗ ਦੇ ਵਿੱਚ। ਤੁਸੀਂ ਪਹਿਲੇ ਵਲੌਗ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਇਸੇ ਤਰ੍ਹਾਂ ਇਸ ਵਲੌਗ ਨੂੰ ਵੀ ਪਿਆਰ ਦਿਓ। ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਇਸ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਬਾਬਾ ਜੀ ਦਾ ਪੁਰਾਤਨ ਕਾਲ ਦਾ ਘਰ। ਸੋ ਹੁਣ ਆਪਾਂ ਜਾ ਰਹੇ ਹਾਂ ਪੁਰਾਤਨ ਕਾਲ ਦਾ ਘਰ ਵੇਖਣ ਵਾਸਤੇ। ਪਹਿਲਾਂ ਜਦੋਂ ਸ਼ੁਰੂਆਤ ਦੇ ਵਿੱਚ ਉਹਨਾਂ ਦਾ ਜਾਨਵਰਾਂ ਦਾ ਵਾੜਾ ਸੀ ਤੇ ਇਹ ਟਰੈਕਟਰ ਖੜਿਆ ਹੋਇਆ ਉਹਨਾਂ ਦਾ, ਤੇ ਨਾਲ ਹੀ ਉਹਨਾਂ ਨੇ ਤਬੇਲਾ ਬਣਾਇਆ ਜਿਹਦੇ ਵਿੱਚ ਘੋੜੇ ਘੋੜੀਆਂ ਰੱਖੀਆਂ ਹੋਈਆਂ ਨੇ ਤੇ ਉਧਰ ਜਾਣ ਦੀ ਮਨਾਹੀ ਆ, ਤੇ ਇਸ ਕਰਕੇ ਉਹਨੂੰ ਮੈਂ ਤੁਹਾਨੂੰ ਦੂਰੋਂ ਹੀ ਦਿਖਾ ਦਿੱਤਾ ਸੀਗਾ। ਤੇ ਇਹ ਜਿਹੜਾ ਆ ਜੀ, ਆਹ ਦੇਖ ਸਕਦੇ ਹੋ ਤੁਸੀਂ, ਇਹ ਤਬੇਲਾ ਆ ਬਾਬਾ ਜੀ ਦਾ। ਤੇ ਕਾਫੀ ਖੁੱਲਾ ਮੈਦਾਨ ਆ ਤੇ ਸਾਹਮਣੇ ਬੋਰਡ ਲੱਗਿਆ ਹੋਇਆ ਆ। ਉਹ ਚੱਲਦੇ ਆ ਹੁਣ ਆਪਾਂ ਦੇਖਦੇ ਆ ਉਹਨਾਂ ਦਾ ਪੁਰਾਤਨ ਕਾਲ ਦਾ ਘਰ।
ਠੀਕ ਆ।
ਇਸ ਜਗ੍ਹਾ ਦੇ ਉੱਤੇ ਪੁਰਾਤਨ ਸੱਭਿਆਚਾਰਕ ਵਸਤੂਆਂ ਹਨ, ਪਿਛਲੇ ਜੋ ਸਮੇਂ ਦੀਆਂ ਸੀਗੀਆਂ। ਪੁਰਾਤਨ ਸਮੇਂ ਦੇ ਵਿੱਚ ਜਦੋਂ ਪਹਿਲਾ ਘਰ ਬਣਾਇਆ ਹੋਏਗਾ ਤੇ ਇਹ ਘਰ ਸੀਗਾ ਉਸ ਸਮੇਂ ਦਾ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੀਆਂ ਉਸ ਸਮੇਂ ਦੇ ਵਿੱਚ ਚੀਜ਼ਾਂ ਵਰਤੀਆਂ ਜਾਂਦੀਆਂ ਸੀ ਉਹਨਾਂ ਦੀ ਸਾਂਭ ਸੰਭਾਲ ਇਸ ਸਥਾਨ ਦੇ ਉੱਤੇ ਕੀਤੀ ਗਈ ਹੈ। ਇਹ ਪਹਿਲੇ ਸਮਿਆਂ ਦੇ ਵਿੱਚ ਖੰਡ ਬਣਾਉਣ ਵਾਲੀ ਮਸ਼ੀਨ ਸੀਗੀ। ਇਹਦੇ ਵਿੱਚ ਖੰਡ ਤਿਆਰ ਕੀਤੀ ਜਾਂਦੀ ਸੀ ਗੁੜ ਦੁਆਰਾ ਜਾਂ ਗੰਨਿਆਂ ਦੁਆਰਾ।
ਕੂਆ।
ਉਹ ਸਾਹਮਣੇ ਰਸੋਈ ਘਰ ਬਣਿਆ ਹੋਇਆ
ਪਾਪਾ, ਇਹ ਕੀ ਹੈ?
ਖੰਡ ਵਾਲੀ ਹੱਥ ਨਹੀਂ ਲਾਣਾ, ਮੈਂ ਤੁਹਾਨੂੰ ਕਹਿੰਦਾ ਵੀ।
ਤੇ ਇਹ ਪੁਰਾਣੇ ਔਜ਼ਾਰ ਨੇ।
ਆ ਕੀ ਆ?
ਉਹ ਹਲ ਸੀਗਾ ਪੁਰਾਣਾ, ਵੇਖ ਕਿੱਦਾਂ ਪਿਆ।
ਆ ਕੀ ਆ? ਮੈਂ ਕਿਹਾ ਹੱਥ ਨਹੀਂ ਲਾਉਣਾ।
ਉਹਦੇ ਹੱਥ ਨੂੰ ਮੈਂ ਤੁਹਾਨੂੰ ਕਿਹਾ ਮੈਨੂੰ ਦੇਖਣਾ ਵਾ।
ਬਹੁਤ ਹੀ ਪੁਰਾਣੇ ਸਮੇਂ ਦੀਆਂ ਚੀਜ਼ਾਂ ਨੂੰ ਜਿਨ੍ਹਾਂ ਨੂੰ ਬੜੀ ਹੀ ਦੇਖ ਰੇਖ ਦੇ ਨਾਲ ਰੱਖਿਆ ਗਿਆ ਆ।
ਉਹਦੇ ਜਿਹੜੇ
ਜਿਵੇਂ ਪੁਰਾਣੇ ਦਰਵਾਜ਼ੇ ਸੀਗੇ ਤੇ ਆ ਬਲਦਾਂ ਦੇ ਅੱਗੇ ਲੱਗਦੇ ਸੀ, ਉਹ ਪੁਰਾਣੀਆਂ ਛੱਤਾਂ ਪਈਆਂ ਕਾਨਿਆਂ ਦੀਆਂ ਤੇ ਆਹ ਵੇਖੋ ਬਾਲਟੀ, ਆ ਲੱਸੀ ਰਿੜਕਣ ਵਾਲੀਆਂ ਮਸ਼ੀਨਾਂ।
ਮਸ਼ੀਨਾਂ ਨਹੀਂ, ਲੱਸੀ ਰਿੜਕਣ ਵਾਲੇ ਉਹ।
ਉਹੋ ਹੀ ਆਪਣੇ ਸਮੇਂ ਦੇ ਵਿੱਚ ਤੇ ਅੱਜ ਕੱਲ੍ਹ ਮਸ਼ੀਨਾਂ ਹੀ ਆ। ਤੇ ਆਹ ਸਾਈਕਲ ਦੇਖ ਸਕਦੇ ਹੋ ਕਿੰਨੇ ਸਾਲ ਪੁਰਾਣਾ, ਨਾਲ ਝੋਲਾ ਟੰਗਿਆ ਹੋਇਆ।
ਆਹ ਵੀ ਚਰਖੇ ਦਾ ਅੰਬਰ ਚਰਖਾ ਇਹ ਨਵਾਂ ਇਸ ਤੋਂ ਬਾਅਦ ਆਇਆ ਹੋਣਾ। ਇੱਕ ਵੱਖਰਾ ਸ਼ੂਜ਼ ਬਣਾ ਰਿਹਾ।
ਸਭ ਤੋਂ ਪਹਿਲਾਂ ਇਹਦੇ ਨਾਲ ਕੱਤਦੇ ਸੀ, ਫਿਰ ਉਸ ਤੋਂ ਬਾਅਦ ਆਹ ਚਰਖਾ ਆਇਆ, ਫਿਰ ਆਹ ਆਇਆ ਤੇ ਫਿਰ ਆਹ ਆਇਆ ਜਿਹਨੂੰ ਅੰਬਰ ਚਰਖਾ ਕਹਿੰਦੇ ਨੇ। ਫਿਰ ਉਸ ਤੋਂ ਬਾਅਦ ਨਵੀਆਂ ਨਵੀਆਂ ਟੈਕਨੋਲੋਜੀਆਂ ਦੇ ਨਾਲ ਗਾਂਹ ਗਾਂਹ ਚਰਖੇ ਵੀ ਵੱਧਦੇ ਰਹੇ ਤੇ ਹੁਣ ਇਹ ਚੀਜ਼ਾਂ ਬਿਲਕੁਲ ਅਲੋਪ ਹੋ ਚੁੱਕੀਆਂ ਨੇ। ਹੁਣ ਤਾਂ ਮਸ਼ੀਨਾਂ ਰਾਹੀਂ ਬੁਣਤੀ ਹੁੰਦੀ ਆ। ਤੇ ਆ ਤੁਸੀਂ ਝੋਲੇ ਦੇਖ ਸਕਦੇ ਹੋ ਤੇ ਆਹ ਕਾੜ੍ਹਨੀ ਜਿਹਦੇ ਵਿੱਚ ਦੁੱਧ ਕਾੜ੍ਹਦੇ ਸੀਗੇ।
ਕੋਈ ਪਿੱਛੇ ਡੌਗੀ।
ਆਹ ਔਖਲੀ ਦੇਖੋ, ਪਹਿਲੇ ਸਮੇਂ ਦੀ ਔਖਲੀ। ਅੱਜ ਘੁੰਮ ਰਹੇ ਹਾਂ ਅਸੀਂ ਪੁਰਾਤਨ ਕਾਲ ਦਾ ਘਰ ਤੇ ਇਹਦੇ ਵਿੱਚ ਅਸੀਂ ਆਪਣੇ ਬੱਚੇ ਵੀ ਤੇ ਬਜ਼ੁਰਗ ਵੀ ਐਕਸਪੀਰੀਅੰਸ ਕਰਨ ਵਾਸਤੇ ਲੈ ਕੇ ਆਏ ਹਾਂ। ਤੇ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੇ ਇਹ ਚੀਜ਼ਾਂ ਆਪਣੇ ਸਮੇਂ ਦੇ ਵਿੱਚ ਦੇਖੀਆਂ ਹੋਈਆਂ, ਯਾਨੀ ਕਿ ਬਚਪਨ ਦੇ ਵਿੱਚ ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਕੋਲ ਇਹ ਚੀਜ਼ਾਂ, ਇਹ ਵਸਤਾਂ ਦੇਖੀਆਂ ਹੋਈਆਂ ਨੇ ਤੇ ਉਹ ਸਾਨੂੰ ਦੱਸ ਰਹੇ ਸੀ ਕਿ ਇਹ ਜੋ ਵੀ ਆ ਸਮਾਨ ਇੱਥੇ ਲੱਗਾ ਪੁਰਾਤਨ ਕਾਲ ਤੋਂ, ਜੋ ਇਹ ਚੀਜ਼ਾਂ ਸਾਂਭ ਸੂਤ ਨਾਲ ਰੱਖੀਆਂ ਹੋਈਆਂ, ਇਹ ਸਾਡੇ ਘਰਾਂ ਦੇ ਵਿੱਚ ਵੀ ਆਮ ਵਰਤਣ ਵਾਲੀਆਂ ਚੀਜ਼ਾਂ ਹੁੰਦੀਆਂ ਸੀ। ਆ ਲੋਹੇ ਵਾਲੇ ਜਿਹੜੇ ਦੁੱਧ ਦੇ ਡੋਲੂ ਹੁੰਦੇ ਸੀਗੇ, ਇਹ ਵੀ ਦੇਖੇ ਉਹਨਾਂ ਨੇ, ਛਾਬੇ ਦੇਖੇ ਰੋਟੀਆਂ ਦੇ ਇਹਦੇ ਵਿੱਚ ਰੱਖਦੇ ਸੀਗੇ ਤੇ ਆ ਜਿੰਨੀਆਂ ਵੀ ਵਸਤਾਂ ਸੀਗੀਆਂ ਸਾਰੀਆਂ ਉਹਨਾਂ ਨੇ ਦੇਖੀਆਂ ਹੋਈਆਂ ਸੀ। ਪੁਰਾਣੇ ਤੋਂ ਪੁਰਾਣਾ ਬਣਿਆ ਚੁੱਲ੍ਹਾ ਰੱਖਿਆ ਹੋਇਆ ਸੀਗਾ, ਸਾਰਾ ਸਾਡੇ ਬਜ਼ੁਰਗਾਂ ਨੇ ਦੇਖਿਆ ਹੋਇਆ ਸੀ। ਤੇ ਇਹ ਜਿਹੜੇ ਸਾਹਮਣੇ ਲੱਗੇ ਹਲ ਦੇਖਦੇ ਪਏ ਹੋ, ਇਹ ਉਸ ਟਾਈਮ ਦੇ ਜਿਹੜੇ ਬਜ਼ੁਰਗ ਸੀਗੇ ਜਾਂ ਸਿਆਣੇ ਸੀਗੇ, ਇਹ ਆਪਣੇ ਹੱਥੀਂ ਵਾਹੀ ਕਰਦੇ ਹੁੰਦੇ ਸੀ ਜ਼ਮੀਨਾਂ ਦੀ। ਤੇ ਅੱਜ ਕੱਲ੍ਹ ਮਸ਼ੀਨੀ ਯੁੱਗ ਆ ਗਿਆ, ਮਸ਼ੀਨੀ ਟੈਕਨੋਲੋਜੀਆਂ ਆ ਗਈਆਂ ਜਿਨ੍ਹਾਂ ਦੇ ਨਾਲ ਵਾਹੀਆਂ ਹੋ ਜਾਂਦੀਆਂ। ਤੇ ਆਹ ਆਟਾ ਪੀਸਣ ਵਾਲੀ ਚੱਕੀ ਹੁੰਦੀ ਸੀ। ਤੇ ਇੱਦਾਂ ਖੁੱਲ੍ਹੇ ਮੈਦਾਨ ਦੇ ਵਿੱਚ ਇੱਕ ਚੌਂਕੇ ਵਾਂਗੂ ਬਣਾ ਦਿੰਦੇ ਸੀ, ਜਿਹਦੇ ਵਿੱਚ ਸਾਡੇ ਘਰ ਦੀਆਂ ਔਰਤਾਂ, ਬਜ਼ੁਰਗਾਂ ਸਾਰੇ ਪਰਿਵਾਰ ਵਾਸਤੇ ਰੋਟੀ ਬਣਾਉਂਦੀਆਂ ਸੀਗੀਆਂ ਤੇ ਰੋਟੀ ਵੀ ਥੋੜ੍ਹੀ ਬਹੁਤੀ ਨਹੀਂ ਸੀ ਲੱਥਦੀ, ਪਰਿਵਾਰ ਵੀ ਸੁੱਖ ਨਾਲ ਬਹੁਤ ਜ਼ਿਆਦਾ ਹੁੰਦੇ ਸੀਗੇ ਤੇ ਲੋਹਾਂ ਦੇ ਉੱਤੇ ਰੋਟੀਆਂ ਬਣਦੀਆਂ ਸੀ ਤੇ ਸਾਡੇ ਬਜ਼ੁਰਗ ਮਾਤਾਵਾਂ ਸਾਡੀਆਂ ਉਹਨਾਂ ਚੁੱਲ੍ਹਿਆਂ ਦੇ ਉੱਤੇ ਰੋਟੀਆਂ ਬਣਾਉਂਦੀਆਂ ਸੀ।
ਪੁਰਾਤਨ ਸਮਿਆਂ ਦੇ ਵਿੱਚ ਨਾ ਇਦਾਂ ਆਲੇ ਰੱਖੇ ਜਾਂਦੇ ਸੀ ਘਰਾਂ ਦੇ ਵਿੱਚ ਕਿ ਰੋਸ਼ਨੀ ਵਾਸਤੇ ਇੱਥੇ ਦੀਏ ਜਲਾਉਂਦੇ ਸੀਗੇ ਵੀ ਇਹਦੇ ਨਾਲ ਸਾਰੇ ਘਰ ਦੇ ਵਿੱਚ ਰੋਸ਼ਨੀ ਹੋ ਜਾਵੇ। ਤੇ ਤੁਸੀਂ ਇਸ ਟਾਈਮ ਸਾਡੇ ਨਾਲ ਦਰਸ਼ਨ ਕਰਦੇ ਪਏ ਹੋ ਤਪੋਵਨ ਢੱਕੀ ਸਾਹਿਬ ਗੁਰਦੁਆਰਾ ਦੇ, ਤੇ ਇਹ ਉਹਨਾਂ ਦਾ ਹੈਗਾ ਪੁਰਾਤਨ ਕਾਲ ਦਾ ਘਰ, ਜਿਹਦੇ ਵਿੱਚ ਪੁਰਾਤਨ ਸਮੇਂ ਦੀਆਂ ਚੀਜ਼ਾਂ ਦੀ ਬਹੁਤ ਹੀ ਜ਼ਿਆਦਾ ਸਾਂਭ ਸੰਭਾਲ ਕੀਤੀ ਹੋਈ ਆ ਤੇ ਜਿਹਦੇ ਤੁਸੀਂ ਕਰ ਰਹੇ ਹੋ ਦਰਸ਼ਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਪਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ। ਇਹ ਗੁਰੂ ਸਾਹਿਬ ਦੀਆਂ ਬਹੁਤ ਹੀ ਜ਼ਿਆਦਾ ਪੁਰਾਣੀਆਂ ਤਸਵੀਰਾਂ ਨੇ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ ਸੰਦੂਕ, ਜਿੱਦਾਂ ਹੁਣ ਅੱਜ ਦੇ ਸਮਿਆਂ ਦੇ ਵਿੱਚ ਆਪਣੇ ਘਰਾਂ 'ਚ ਅਲਮਾਰੀਆਂ ਹੁੰਦੀਆਂ ਨੇ ਤੇ ਉਹਨਾਂ ਸਮਿਆਂ ਦੇ ਵਿੱਚ ਸੰਦੂਕ ਰੱਖਦੇ ਸੀ ਤੇ ਆਪਣੀਆਂ ਫੋਟੋਆਂ ਲਗਾਉਂਦੇ ਸੀਗੇ ਫੈਮਿਲੀ ਦੀਆਂ। ਜਿੱਦਾਂ ਅੱਜ ਆਪਾਂ ਵੀ ਅਲਮਾਰੀਆਂ ਤੇ ਤਾਂ ਚਲੋ ਨਹੀਂ ਲਗਾਉਂਦੇ, ਫਰੇਮ ਬਣਵਾ ਕੇ ਲਾਉਂਦੇ ਹਾਂ, ਪਰ ਦੇਖੋ ਇਹਦੇ ਵਿੱਚ ਜਿਹੜਾ ਸੰਦੂਕ ਆ ਇਹਦੇ ਵਿੱਚ ਹੀ ਫਰੇਮ ਬਣੇ ਹੋਏ ਨੇ ਤੇ ਜਿਹਦੇ ਵਿੱਚ ਤਸਵੀਰਾਂ ਲੱਗੀਆਂ ਹੋਈਆਂ ਨੇ।
ਪੁਰਾਤਨ ਕਾਲ ਦੇ ਘਰ ਦਾ ਜਦੋਂ ਅਸੀਂ ਵਲੋਗ ਬਣਾਉਂਦੇ ਬਣਾਉਂਦੇ, ਵੀਡੀਓ ਬਣਾਉਂਦੇ ਬਣਾਉਂਦੇ ਤੇ ਅਸੀਂ ਥੋੜ੍ਹਾ ਜਿਹਾ ਨਾ ਆਪਣੇ ਪਰਿਵਾਰ ਤੋਂ ਅੱਗੇ ਨਿਕਲ ਗਏ ਤੇ ਸਾਨੂੰ ਪਤਾ ਹੀ ਨਹੀਂ ਲੱਗਾ। ਸਾਡੇ ਬੱਚੇ ਤੇ ਸਾਡੀਆਂ ਮੰਮੀਆਂ ਨਾਲ ਆਈਆਂ ਸੀਗੀਆਂ, ਉਹ ਪਤਾ ਨਹੀਂ ਕਿਹੜੀ ਸਾਈਡ ਚਲੀਆਂ ਗਈਆਂ ਤੇ ਹੁਣ ਅਸੀਂ ਰਲ ਕੇ ਉਹਨਾਂ ਨੂੰ ਲੱਭਦੇ ਪਏ ਹਾਂ, ਦੇਖਦੇ ਹਾਂ ਉਹ ਕਿੱਧਰ ਨੂੰ ਚਲੇ ਗਏ ਨੇ। ਇਹ ਸਾਰਾ ਜਿਹੜਾ ਢੱਕੀ ਸਾਹਿਬ ਦਾ ਗੁਰਦੁਆਰਾ ਉਹ ਸਾਰਾ ਜੰਗਲੀ ਇਲਾਕਾ ਹੈਗਾ ਆ। ਵੈਸੇ ਤਾਂ ਪਗਡੰਡੀਆਂ ਬਣੀਆਂ, ਸਭ ਕੁਝ ਬਣਿਆ ਆ, ਪਰ ਫਿਰ ਵੀ ਬੰਦਾ ਇੱਧਰ ਉੱਧਰ ਹੋ ਜਾਂਦਾ। ਸੋ ਜੇ ਤੁਸੀਂ ਆਪਣੇ ਬਜ਼ੁਰਗ ਬੱਚੇ ਨਾਲ ਲੈ ਕੇ ਆਏ, ਉਹਨਾਂ ਦਾ ਧਿਆਨ ਰੱਖੋ।
ਆਪਾਂ ਕਿਹੜੀ ਸਾਈਡ ਆ ਗਏ ਆ ਹਨਾ? ਪਰਿਵਾਰ ਪਤਾ ਨਹੀਂ ਕਿੱਧਰ ਨੂੰ ਚਲਾ ਗਿਆ। ਅਸੀਂ ਸਾਰੇ ਨਾ ਹਾਂ, ਆਪਾਂ ਸਾਰੇ ਇਕੱਠੇ ਹੀ ਸੀਗੇ।
ਇੱਥੇ ਹੀ ਤੇ ਸੀਗੇ ਹੁਣ।
ਪਤਾ ਨਹੀਂ ਅਸੀਂ ਆ ਪੁਰਾਤਨ ਘਰ ਦੇਖਣ ਆਏ, ਉਸ ਤੋਂ ਬਾਅਦ ਅਸੀਂ ਬਾਹਰ ਆਏ ਤਾਂ ਦੇਖਿਆ ਬੱਚੇ ਤੇ ਮੰਮੀ ਹੈ ਹੀ ਨਹੀਂ। ਚਲੋ ਆਓ ਦੇਖਦੇ ਹਾਂ ਕਿੱਧਰ ਚਲੇ ਗਏ ਸਾਰੇ। ਤੇ ਗਾਇਜ਼ ਇੱਧਰ ਨਾ ਢੱਕੀ ਸਾਹਿਬ ਵੱਲ ਸਾਰਾ ਜੰਗਲੀ ਏਰੀਆ ਹੈਗਾ ਹਨਾ, ਤੇ ਤੁਸੀਂ ਆਪਣੇ ਪਰਿਵਾਰ ਦੇ ਨਾਲ ਥੋੜਾ ਨਾਲ ਨਾਲ ਚੱਲੋ ਤੇ ਆ ਦੇਖੋ ਤੁਸੀਂ ਘੁੰਮ ਸਕਦੇ ਹੋ ਇੱਦਾਂ। ਸਾਨੂੰ ਹੁਣ ਅੱਗੋਂ ਰਸਤਾ ਹੀ ਨਹੀਂ ਪਤਾ ਲੱਗਦਾ ਪਿਆ ਕਿੱਧਰ ਨੂੰ ਆ। ਸੋ ਗਾਇਜ਼ ਅਸੀਂ ਨਾ ਪੁਰਾਤਨ ਕਾਲ ਤੋਂ ਨਾ ਥੋੜਾ ਇੱਧਰ ਨੂੰ ਮੁੜ ਗਏ ਸੀਗੇ ਤੇ ਇੱਧਰ ਸਾਰਾ ਰਸਤਾ ਜੰਗਲੀ ਏਰੀਆ ਤੇ ਬਾਹਰ ਨੂੰ ਨਿਕਲ ਜਾਂਦਾ ਆ।
ਤੇ ਆਹ ਝੌਂਪੜੀ ਹੁਣ ਸਾਨੂੰ ਦਿਖੀ ਇੱਥੇ।
ਤੇ ਆ ਜਦੋਂ ਸਾਨੂੰ ਆ ਦਿਖਿਆ ਨਾ ਤਾਂ ਸਾਨੂੰ ਥੋੜਾ ਜਿਹਾ ਸਾਹ ਆਇਆ।
ਮੱਝਾਂ ਗਾਵਾਂ ਵਾਲੀ।
ਹੁਣ ਅਸੀਂ ਅੱਗੇ ਚੱਲ ਕੇ ਦੇਖਦੇ ਆਂ ਵੀ ਬੱਚੇ ਤੇ ਮੰਮੀ ਕਿੱਥੇ ਚਲੇ ਗਏ ਹਨਾ, ਨਾਲ ਲੈ ਕੇ ਆਏ ਆ ਤੇ ਐਵੇਂ ਇੱਧਰ ਉੱਧਰ ਹੀ ਨਾ ਹੋ ਜਾਣ ਹਨਾ।
ਚੱਲ ਆ ਫਟਾਫਟ ਚੱਲੀਏ।
ਸੋ ਚਲੋ ਚੱਲਦੇ ਫਟਾਫਟ ਲੱਭਦੇ ਆਂ, ਆਜੋ।
ਚੱਲ ਬੰਦ ਕਰ।
ਪਤਾ ਨਹੀਂ ਸਹੀ ਵੀ ਹੋਣਗੇ ਹਨਾ, ਸਾਰੇ ਜਾਣਿਆਂ ਨੇ ਕਿਹਾ ਸੀ ਆਪਾਂ ਵੀ ਬਾਹਰ ਨੂੰ ਨਿਕਲ ਜਿਓ। ਕੀ ਹੋ ਗਿਆ? ਕੀ ਹੋਇਆ? ਕਿੱਥੇ ਲੜਿਆ ਭਰਿੰਡ? ਕਿਹੜੀ ਜਗ੍ਹਾ ਤੇ? ਕਿੱਥੇ ਲੜਿਆ ਭਰਿੰਡ?
ਚੱਲ ਕੋਈ ਨਹੀਂ।
ਲਾ ਦੇ ਲੋਹੇ ਦਾ ਕੜਾ, ਲਾ ਦੇ।
ਤਕੜੇ ਬਣੀ ਜਾਂਦਾ।
ਲਾ ਦੇ ਕੜਿਆ।
ਚੱਲ ਕੋਈ ਨਹੀਂ, ਇਹਨੂੰ ਕੜਾ ਘਸਾ ਦਿਓ। ਪਾਣੀ ਹੈਗਾ ਕਿਸੇ ਕੋਲ? ਦੋ ਘੁੱਟ ਪਾਣੀ ਪਿਆ ਦਿਓ ਇਹਨੂੰ।
ਸੋ ਗਾਇਸ, ਫਾਈਨਲੀ ਸਾਨੂੰ ਸਾਡਾ ਪਰਿਵਾਰ ਤਾਂ ਮਿਲ ਗਿਆ ਸੀ, ਪਰ ਅੰਮ੍ਰਿਤ ਦੇ ਨਾ ਭਰਿੰਡ ਲੜ ਗਿਆ ਲੱਤ ਤੇ, ਤੇ ਫਿਰ ਅਸੀਂ ਉਹਦੇ ਕੜਾ ਘਸਾਇਆ, ਦੋ ਘੁੱਟ ਪਾਣੀ ਪਿਆਏ ਤੇ ਅੱਗੇ ਚੱਲੇ। ਤੇ ਅੱਗੇ ਦੇਖ ਲਓ, ਆਹ ਦੇਖੋ ਜਾਨਵਰ ਕਿੱਦਾਂ ਪਗਡੰਡੀਆਂ ਦੇ ਉੱਤੇ ਹੀ ਤੁਰੇ ਫਿਰਦੇ ਨੇ। ਇਹ ਹਿਰਨ ਆ ਤੇ ਇਹਨੂੰ ਅਸੀਂ ਹੱਥ ਵੀ ਲਾਇਆ ਪਰ ਇਹਨੇ ਸਾਨੂੰ ਕੁਛ ਨਹੀਂ ਕਿਹਾ। ਜਿੱਦਾਂ ਤੁਹਾਨੂੰ ਦੱਸਿਆ ਕਿ ਪਾਠ ਸੁਣ ਸੁਣ ਕੇ ਇੱਥੋਂ ਦੇ ਜਾਨਵਰ ਵੀ ਨਿਰਮਲ ਸੁਭਾਅ ਦੇ ਹੋਏ ਹੋਏ ਨੇ ਤੇ ਕਿਸੇ ਨੂੰ ਕੁਛ ਨਹੀਂ ਕਹਿੰਦੇ। ਤੇ ਸਾਹਮਣੇ ਪੰਛੀਆਂ ਦੀ ਆਵਾਜ਼ ਇੰਨੀ ਸੋਹਣੀ ਆ ਰਹੀ ਸੀ, ਜਦੋਂ ਅਸੀਂ ਜਾ ਕੇ ਦੇਖਿਆ ਤੇ ਉੱਥੇ ਮੋਰ ਤੇ ਮੋਰਨੀ ਦਾ ਜੋੜਾ ਸੀਗਾ। ਤੇ ਫਿਰ ਉਹਨੂੰ ਥੋੜ੍ਹਾ ਜਿਹਾ ਅਸੀਂ ਉਹਦੀ ਵੀਡੀਓ ਬਣਾਈ। ਲੋ ਤੁਹਾਨੂੰ ਲਾਗਿਓ ਚੱਲ ਕੇ ਦਿਖਾਉਂਦੇ ਹਾਂ। ਆ ਉੱਪਰੋਂ ਆ ਦੇਖਿਓ ਜੀ, ਮੋਰਨੀ ਆਈ ਹੈ ਤੇ ਮੋਰ ਬੈਠਾ ਹੋਇਆ ਤੇ ਬੜੀ ਸੋਹਣੀ ਮਧੁਰ ਆਵਾਜ਼ ਦੇ ਵਿੱਚ ਸੁਰ ਲਾ ਰਹੇ ਸੀਗੇ। ਤੇ ਹੁਣ ਆਪਾਂ ਵਾਪਸੀ ਜਾ ਰਹੇ ਹਾਂ। ਦਰਸ਼ਨ ਜਿੱਦਾਂ ਕਿ ਕਰ ਲਏ ਹੋਏ ਆ ਆਪਾਂ ਸਾਰੇ ਗੁਰਦੁਆਰਾ ਸਾਹਿਬ ਦੇ। ਤੇ ਆਹ ਬੱਚੇ ਦੇਖ ਲਓ, ਇਹਨਾਂ ਨੂੰ ਨਾਲ ਲਿਆਉਣ ਦਾ ਕੋਈ ਹਾਲ ਨਹੀਂ ਹੈਗਾ, ਇਹ ਜਿੱਥੇ ਜਾਂਦੇ ਸ਼ਰਾਰਤ ਭਰਪੂਰ ਕਰਦੇ ਨੇ। ਤੇ ਆਹ ਜਿਹੜਾ ਤਪੋਵਨ ਦਾ ਖੂਹ ਸੀਗਾ। ਹੁਣ ਆਪਾਂ ਅੱਗੇ ਚੱਲਦੇ ਹਾਂ ਤੇ ਲੰਗਰ ਛਕਦੇ ਹਾਂ। ਸਾਰੇ ਕਹਿ ਰਹੇ ਨੇ ਬੱਚੇ ਵੀ, ਮੰਮੀ ਹੁਣੇ ਵੀ, ਵੀ ਆਪਾਂ ਹੁਣ ਲੰਗਰ ਖਾ ਲਈਏ।
ਤੇ ਜਾਂਦੇ ਆ ਸਰਦਾਰਾ ਵੇ, ਕੰਡਾ ਚ ਕੰਡਾ ਚੁਭਾ ਮੇਰੇ ਪੈਰ ਬਾਂਕਿਆ ਨਾਰਾ ਵੇ।
ਸੋ ਥੋੜ੍ਹੀ ਜਿਹੀ ਮੌਜ ਮਸਤੀ ਵੀ ਜ਼ਰੂਰੀ ਹੈ। ਤੇ ਹੁਣ ਆਪਾਂ ਲੰਗਰ ਘਰ ਦੇ ਲਾਗੇ ਆ ਚੁੱਕੇ ਹਾਂ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੇ ਚੱਲਦਾ ਹੈ ਜੀ ਗੁਰੂ ਸਾਹਿਬ ਦਾ ਅਤੁੱਟ ਲੰਗਰ। ਇੱਥੇ ਸੇਵਾਵਾਂ ਚੱਲਦੀਆਂ ਹਨ, ਪਰ ਇਹ ਸੇਵਾ ਜਦੋਂ ਕੀਰਤਨ ਸੁਮੇਲਾ ਚੱਲਦਾ ਹੁੰਦਾ ਉਸ ਟਾਈਮ ਦੇ ਵਿੱਚ ਇੱਥੇ ਲੰਗਰ ਛਕਾਇਆ ਜਾਂਦਾ ਹੈ। ਤੇ ਜਦੋਂ ਪਾਠ ਦਾ ਭੋਗ ਪੈ ਜਾਂਦਾ, ਯਾਨੀ ਕਿ ਅਰਦਾਸ ਹੋ ਜਾਂਦੀ ਹੈ, ਤੇ ਫਿਰ ਲੰਗਰ ਜਿਹੜਾ ਆ ਉਹ ਜਿੱਥੇ ਕੀਰਤਨ ਹੁੰਦਾ ਉਸ ਜਗ੍ਹਾ 'ਤੇ ਛਕਾਇਆ ਜਾਂਦਾ ਹੈ। ਸੋ ਅਸੀਂ ਥੋੜ੍ਹਾ ਲੇਟ ਹੋ ਚੁੱਕੇ ਸੀ, ਇਸ ਕਰਕੇ ਅਸੀਂ ਦੁਬਾਰਾ ਉਸ ਜਗ੍ਹਾ 'ਤੇ ਨਹੀਂ ਗਏ ਤੇ ਇੱਥੋਂ ਹੀ ਹੁਣ ਆਪਾਂ ਵਾਪਸੀ ਕਰਾਂਗੇ। ਤੇ ਇਹ ਰਸਤਾ ਵੀ ਇੱਧਰ ਨੂੰ ਜਾਂਦਾ ਹੈ, ਜੰਗਲਾਂ ਵਾਲਾ ਸਾਈਡ ਹੀ ਸਾਰਾ ਆ ਜਾਂਦਾ ਹੈ। ਤੇ ਆਹ ਦੇਖੋ, ਇਸ ਜਗ੍ਹਾ 'ਤੇ ਬੈਠ ਕੇ ਲੰਗਰ ਛਕਾਇਆ ਜਾਂਦਾ ਹੈ। ਇਸ ਥਾਂ ਰੋਜ਼ਾਨਾ ਤੇ ਮਹੀਨੇ ਦੇ ਖਾਸ ਦਿਨਾਂ 'ਚ ਲੱਖਾਂ ਹੀ ਸੰਗਤ ਲੰਗਰ ਛਕਦੀ ਤੇ ਇੱਥੇ ਖਾਣਾ ਜਿਹੜਾ ਉਹ ਸਾਦਾ ਤੇ ਸੁੱਚਾ ਤੇ ਪਵਿੱਤਰ ਹੁੰਦਾ ਹੈ, ਜਿਸ ਵਿੱਚ ਪਿਆਰ ਤੇ ਸ਼ਰਧਾ ਮਿਲੀ ਹੁੰਦੀ ਆ। ਜਦ ਤੱਕ ਸਿੱਖੀ ਦੀ ਰਿਆਇਤ ਜਿਉਂਦੀ ਰਹੇਗੀ, ਤਦ ਤੱਕ ਲੰਗਰਾਂ ਦੀ ਸੇਵਾ ਇੱਦਾਂ ਹੀ ਚੱਲਦੀ ਰਹੇਗੀ। ਇਹ ਸਿਰਫ ਖਾਣ ਦੀ ਥਾਂ ਨਹੀਂ, ਇਹ ਇੱਕ ਅਹਿਸਾਸ ਹੈ ਬਰਾਬਰੀ, ਭਾਈਚਾਰੇ ਤੇ ਸੱਚੀ ਸੇਵਾ ਦਾ।
ਬਹੁਤ ਹੀ ਸ਼ਾਂਤ ਜਗ੍ਹਾ ਤੇ ਸ਼ਾਂਤ ਇਸ ਜਗ੍ਹਾ ਤੇ ਮਾਹੌਲ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਤੇਲ ਵਾਲਾ ਕੋਹਲੂ, ਜਿਹਦੇ ਅੱਗੇ ਬਲਦ ਬੰਨ੍ਹ ਕੇ ਤੇ ਘੁਮਾਉਂਦੇ ਸੀ ਤੇ ਕੋਹਲੂ ਦੇ ਵਿੱਚੋਂ ਤੇਲ ਪੀਂਹਦੇ ਸੀਗੇ। ਤੇ ਇਹ ਪੁਰਾਣੀਆਂ ਚੀਜ਼ਾਂ ਇਦਾਂ ਹੀ ਇੱਥੇ ਪਈਆਂ ਹੋਈਆਂ ਨੇ। ਆਹ ਦੇਖ ਲਓ, ਇੱਥੇ ਵੀ ਲੱਗਿਆ ਹੋਇਆ ਘੜਾ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਗਿਆ ਸੀਗਾ ਕਿ ਪਾਣੀ ਦੇ ਜਿਹੜੇ ਸਰੋਤ ਨੇ ਉਹ ਥਾਂ ਥਾਂ ਤੇ ਲਗਾਏ ਹੋਏ ਨੇ ਕਿ ਸੰਗਤ ਨੂੰ ਜਿੱਥੇ ਵੀ ਪਿਆਸ ਲੱਗੇ ਤੇ ਇਹਨਾਂ ਘੜਿਆਂ ਦੇ ਵਿੱਚੋਂ ਜਲ ਛਕ ਲਵੇ। ਹਰ ਪਾਸੇ ਛੋਟੀਆਂ ਛੋਟੀਆਂ ਪਗਡੰਡੀਆਂ ਬਣੀਆਂ ਹੋਈਆਂ ਨੇ ਤੇ ਬਾਰਿਸ਼ਾਂ ਕਾਰਨ ਇੱਥੇ ਥੋੜਾ ਰਸਤਾ ਖਰਾਬ ਹੋਇਆ ਹੋਇਆ। ਉਹਦਾ ਪੂਰਾ ਮਾਹੌਲ ਇੱਕਦਮ ਪੁਰਾਤਨ ਕਾਲ ਦਾ ਆ। ਤੁਹਾਨੂੰ ਇਦਾਂ ਲੱਗੇਗਾ ਕਿ ਤੁਸੀਂ ਬਹੁਤ ਹੀ ਪਿਛਲੇ ਸਮੇਂ ਦੇ ਵਿੱਚ ਆ ਗਏ ਹੋ। ਇਸ ਤਰ੍ਹਾਂ ਦਾ ਇਸ ਜਗ੍ਹਾ ਤੇ ਮਾਹੌਲ ਦਿੱਤਾ ਗਿਆ ਆ ਤੇ ਹਰ ਟਾਈਮ ਇੱਥੇ ਕੀਰਤਨ ਭਜਨ ਹੁੰਦੇ ਨੇ। ਤੇ ਹੁਣੇ ਹੀ ਅਰਦਾਸ ਹੋ ਕੇ ਹਟੀ ਆ, ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਏ ਸੀ। ਤੇ ਸਾਹਮਣੇ ਦੇਖੋ ਪੀਕੋਕ। ਚਲੋ ਲਾਗੇ ਚੱਲ ਕੇ ਲੈਨੇ ਆ ਉਸ ਦਾ ਸ਼ੋਟ। ਆਪਾਂ ਨੂੰ ਦੇਖ ਕੇ ਕਿਤੇ ਡਰ ਹੀ ਨਾ ਜਾਵੇ। ਉਹ ਸੱਚੀ ਡਰ ਗਿਆ, ਵੜ ਗਿਆ ਵਿੱਚ। ਸਹੀ ਗੱਲ ਆ, ਸੱਚੀ ਹੀ ਡਰ ਗਿਆ, ਅੰਦਰ ਨੂੰ ਚਲਾ ਗਿਆ ਉਹ। ਸੋ ਚਲੋ ਕੋਈ ਗੱਲ ਨਹੀਂ, ਸਾਹਮਣੇ ਤਲਾਬ ਵੀ ਦਿਖਦਾ ਪਿਆ ਆ ਤੇ ਆਪਾਂ ਤਲਾਬ ਤੇ ਵੀ ਚੱਲਾਂਗੇ, ਦੇਖਦੇ ਹਾਂ ਉਸ ਦਾ ਰਸਤਾ ਹੋਰ ਕਿਹੜੀ ਸਾਈਡ ਤੋਂ ਹੈਗਾ ਆ ਤੇ ਫਿਰ ਆਪਾਂ ਚੱਲਾਂਗੇ ਤਲਾਬ ਵਾਲੀ ਸਾਈਡ ਤੇ। ਤੇ ਉੱਥੇ ਸੁਣਿਆ ਆ ਕਿ ਬੱਤਕਾਂ ਵੀ ਰੱਖੀਆਂ ਹੋਈਆਂ ਨੇ ਤੇ ਚਲੋ ਦੇਖਦੇ ਹਾਂ ਤਲਾਬ ਦਾ ਰਸਤਾ ਕਿਹੜੀ ਸਾਈਡ ਤੋਂ ਪੈਂਦਾ ਆ। ਚਲੋ ਜੀ, ਤਲਾਬ ਵਾਲਾ ਪਾਸਾ ਵੀ ਆਪਾਂ ਲੱਭ ਲਿਆ ਹੈ। ਇਹ ਪਾਣੀ ਇਕੱਠਾ ਹੋ ਹੋ ਕੇ ਨਾ ਹਰਿਆਲੀ ਜਿਹੀ ਇੱਕ ਜਗ੍ਹਾ ਤੇ ਇਕੱਠੀ ਹੋ ਚੁੱਕੀ ਹੈ ਤੇ ਦੇਖੋ ਹਰਿਆਲੀ ਦੇ ਵੀ ਕਈ ਰੰਗ ਨੇ, ਅੱਜ ਪਤਾ ਲੱਗਾ ਹੈ। ਸੋ ਸਾਹਮਣੇ ਤੁਸੀਂ ਉਹ ਦੇਖ ਸਕਦੇ ਹੋ, ਬੱਤਕਾਂ ਬੈਠੀਆਂ ਹੋਈਆਂ ਪਰ ਬਹੁਤ ਦੂਰ ਦੂਰ ਦੁਰਾਡੇ ਆ। ਤੇ ਸਾਹਮਣੇ ਫੋਟੋ ਸ਼ੂਟ ਚੱਲਦਾ ਪਿਆ।
ਤੇ ਆ ਸਾਰੀ ਪਾਰਕਿੰਗ ਆ। ਪਾਰਕਿੰਗ ਏਰੀਏ ਦੇ ਸਿੱਧੇ ਹੱਥ ਤਲਾਬ ਵਾਲਾ ਰਸਤਾ ਆ। ਸੋ ਚਲੋ ਚੱਲਦੇ ਆ ਹੁਣ ਆਪਾਂ ਇਸ ਤੋਂ ਅੱਗੇ। ਉਹ ਜਿਹੜੀ ਭੱਠੀ ਤੁਸੀਂ ਦੇਖੀ ਸੀ ਪਹਿਲਾਂ, ਉਹਦੀ ਪਿਕਚਰ ਇੱਥੇ ਲੱਗੀ ਹੋਈ ਹੈ। ਇੱਥੇ ਦਾਣੇ ਭੁੰਨੇ ਜਾਂਦੇ ਸੀਗੇ। ਇਸ ਭੱਠੀ ਦੇ ਵਿੱਚ ਤਲਾਬ ਦੇ ਲਾਗੇ ਦਾਣੇ ਭੁੰਨੇ ਜਾਂਦੇ ਸੀਗੇ।
ਸੋ ਚਲੋ ਹੁਣ ਚੱਲਦੇ ਹਾਂ ਆਪਾਂ ਪਾਰਕਿੰਗ ਵਾਲੀ ਸਾਈਡ ਤੇ। ਸਾਡੇ ਨਾਲ ਅੱਜ ਪਰਿਵਾਰ ਆਇਆ ਸੀਗਾ, ਬੱਚੇ ਸੀਗੇ, ਮੰਮੀ ਹੁਣੇ ਸੀਗੇ ਤੇ ਗਰਮੀ ਦਾ ਮਾਹੌਲ ਕਾਫੀ ਸੀਗਾ ਇੱਥੇ, ਗਰਮੀ ਬਹੁਤ ਜ਼ਿਆਦਾ ਸੀ। ਉੱਦਾਂ ਮੌਸਮ ਠੰਡਾ ਸੀ, ਬੱਦਲ ਬਣੇ ਹੋਏ ਸੀ, ਪਰ ਗਰਮੀ ਕਾਰਨ ਇੱਥੇ ਜ਼ਿਆਦਾ ਹੁਮਸ ਸੀਗੀ ਕਿਉਂਕਿ ਸਾਰਾ ਏਰੀਆ ਇੱਥੇ ਜੰਗਲੀ ਏਰੀਆ ਸੀਗਾ। ਤੇ ਜਿਹਦੇ ਕਾਰਨ ਹੁਣ ਬੱਚੇ ਥੋੜ੍ਹਾ ਜਿੱਦ ਕਰਦੇ ਪਏ ਸੀਗੇ ਵੀ ਚੱਲੀਏ ਛੇਤੀ ਘਰ ਚੱਲੀਏ। ਸੋ ਅਸੀਂ ਬੱਚਿਆਂ ਨੂੰ ਲੰਗਰ ਵੀ ਨਹੀਂ ਛਕਾਇਆ ਕਿਉਂਕਿ ਲੰਗਰ ਬਹੁਤ ਦੂਰ ਸੀਗਾ। ਜਿੱਥੇ ਅਸੀਂ ਲੰਗਰ ਘਰ ਗਏ ਉੱਥੋਂ ਬੰਦ ਕਰਕੇ ਉਹਨਾਂ ਨੇ ਕੀਰਤਨ ਜਿੱਥੇ ਹੋ ਰਿਹਾ ਸੀ ਉਸ ਜਗ੍ਹਾ 'ਤੇ ਲੰਗਰ ਹੁਣ ਲੱਗਿਆ ਸੀ ਤੇ ਉਹ ਕਾਫੀ ਅੰਦਰ ਜਾ ਕੇ ਸੀਗਾ। ਫਿਰ ਅਸੀਂ ਇੱਥੋਂ ਬਾਹਰ ਹੀ ਸੀਗੇ ਪਾਰਕਿੰਗ ਵਾਲੀ ਸਾਈਡ ਤੋਂ, ਤੋਂ ਅਸੀਂ ਵਾਪਸ ਹੁਣ ਜਾ ਰਹੇ ਹਾਂ। ਤੇ ਚਲੋ ਚੱਲਦੇ ਹਾਂ ਹੁਣ ਇੱਥੋਂ ਕਰਾਂਗੇ ਆਪਾਂ ਵਾਪਸੀ, ਚੱਲਦੇ ਹਾਂ ਆਪਣੀ ਗੱਡੀ ਤੱਕ। ਬੱਚੇ ਤੇ ਉਹ ਸਿੱਧੂ ਸਾਹਿਬ ਜਾ ਰਹੇ ਨੇ ਗੱਡੀ ਤੱਕ।
ਸਾਧ ਸੰਗਤ ਜੀ, ਹੁਣ ਅਸੀਂ ਸਾਰਾ ਗੁਰਦੁਆਰਾ tapovan dakki sahib ਘੁੰਮ ਚੁੱਕੇ ਹਾਂ, ਸਾਰੇ ਦਰਸ਼ਨ ਕਰ ਚੁੱਕੇ ਹਾਂ, ਲੰਗਰ ਘਰ ਤੋਂ ਲੈ ਕੇ ਕੀਰਤਨ ਦਰਬਾਰ ਸਾਹਿਬ ਤੱਕ, ਤੇ ਜਾਨਵਰਾਂ ਨੂੰ ਵੀ ਦੇਖਿਆ ਤੇ ਦੇਖਿਆ ਕਿ ਹਿਰਨ ਇੱਥੇ ਇੱਦਾਂ ਹੀ ਤੁਰੇ ਫਿਰਦੇ ਨੇ। ਉਹਨਾਂ ਨੂੰ ਤੁਸੀਂ, ਉਹ ਤੁਹਾਨੂੰ ਕੁਛ ਨਹੀਂ ਕਹਿੰਦੇ, ਤੁਸੀਂ ਉਹਨਾਂ ਨੂੰ ਹੱਥ ਲਾ ਕੇ ਪਿਆਰ ਕਰ ਸਕਦੇ ਹੋ। ਤੇ ਇਹ ਗੁਰੂ ਦੀ ਕਿਰਪਾ ਆ ਹਨਾ ਕਿ ਹਰ ਟਾਈਮ ਇੱਥੇ ਸ਼ਬਦ ਕੀਰਤਨ ਚੱਲਦਾ ਆ, ਜਿਹਦੇ ਕਾਰਨ ਇੱਥੇ ਜਾਨਵਰ ਵੀ ਉਹਨਾਂ ਚੀਜ਼ਾਂ ਦੇ ਵਿੱਚ ਰੰਮੇ ਹੋਏ ਨੇ। ਤੇ ਹੁਣ ਵਲੌਗ ਬਹੁਤ ਜ਼ਿਆਦਾ ਲੰਮਾ ਹੋ ਚੁੱਕਿਆ ਤੇ ਹੁਣ ਆਪਾਂ ਵਲੌਗ ਨੂੰ ਇੱਥੇ ਕਰਾਂਗੇ ਸਮਾਪਤ। ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਲੱਗਾ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਹੁਣ ਆਪਾਂ ਤੁਹਾਨੂੰ ਮਿਲਾਂਗੇ ਹੋਰ ਕਿਸੇ ਇਤਿਹਾਸਿਕ ਤੇ ਪਵਿੱਤਰ ਸਥਾਨ ਦੇ ਉੱਤੇ। ਤੇ ਸਾਰਿਆਂ ਨੂੰ ਜਦ ਤੱਕ ਵਾਸਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।